ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੇ ਸਾਡਾ ਪਹਿਲਾ ਵਲੋਗ ਵੇਖਿਆ ਵਾ, ਠੀਕ ਹੈ, ਤੇ ਉਹਨੂੰ ਤੁਸੀਂ ਬੜਾ ਪਿਆਰ ਦਿੱਤਾ, ਤੇ ਅੱਜ ਅਸੀਂ ਜਾ ਰਹੇ ਹਾਂ ਜੰਡਿਆਲਾ ਗੁਰੂ ਹਵੇਲੀ, ਤੇ ਇਸੇ ਵਲੋਗ ਨੂੰ ਵੀ ਇਦਾਂ ਹੀ ਪਿਆਰ ਦਿੰਦੇ ਰਹੋ। ਚਲੋ ਵਿਖਾਉਂਦੇ ਆ ਤੁਹਾਨੂੰ ਜੰਡਿਆਲੇ ਜਾ ਕੇ
ਅਗਲਾ ਵਿਊ।
ਅਗਲਾ ਮਾਹੌਲ ਵਿਖਾਉਂਦੇ ਆ।
ਅਗਲਾ ਵਿਊ।
ਲੋਕੇਸ਼ਨ ਚੈੱਕ ਕਰੋ ਅੱਜ, ਮਾਹੌਲ ਚਾਲ ਓਕੇ ਆ।
ਲੋਕੇਸ਼ਨ ਘੈਂਟ ਪੂਰੀ, ਡੈਵਲ ਡੈਵਲ ਦਿਖਾਲ।
ਮੌਸਮ ਠੀਕ ਹੈ ਨਾ?
ਮੌਸਮ ਬੜਾ ਠੀਕ
ਪੂਰਾ ਓਕੇ
ਠੰਡਾ ਅੱਜ।
ਅੱਜ।
ਆ। ਏਦਾਂ ਹੀ ਬਣੇ ਰਹੋ ਵਲੋਗ ਦੇ ਨਾਲ।
ਅੱਜ ਆਉਣਾ ਮਜ਼ਾ ਪੂਰਾ।
ਚਲੋ ਵੀ ਮਿੱਤਰੋ।
ਚਲੋ ਮਿਲਦੇ ਆ ਗਾੜੀ ਜਾ ਕੇ ਤੁਹਾਨੂੰ। ਲਓ ਵੀ ਮਿੱਤਰੋ, ਪਾਤੇ ਆ ਚਾਲੇ, ਘਰੋਂ ਨਿਕਲ ਗਏ ਆ ਤੇ ਹੁਣ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਅੱਗੇ ਜਾ ਕੇ।
ਇਹਨੇ ਆ ਗਾੜੀ ਕੀ ਮਾਹੌਲ ਬਣਦਾ। ਓਏ
ਚੱਲੇ ਜੇ।
ਸ਼ੇਰ ਬਣ।
ਤੁਰ ਪਏ ਆ?
ਹਾਂਜੀ ਹਾਂਜੀ, ਤੁਰ ਪਏ।
ਚੱਲੇ ਜੀ ਜੰਡਿਆਲਾ ਹਵੇਲੀ ਘੁੰਮਣ।
ਚਲੋ ਫਿਰ ਮਿਲਦੇ ਆ ਗਾੜੀ ਜਾ ਕੇ।
ਮਿਲਦੇ ਆ ਗਾੜੀ ਰਸਤੇ ਵਿੱਚ।
ਓਕੇ।
ਲਓ ਮਿੱਤਰੋ, ਪਹੁੰਚ ਚੱਲੇ ਆ ਜੰਡਿਆਲੇ। ਮੁੰਡੇ ਕਰਨ ਦੇ ਤੇ ਚਾਹ ਪਿਆਓ ਜਾ ਕੇ।
ਬੰਦੇ ਚਾਹ ਦੀ ਮੰਗ ਕਰਦੇ ਪਏ ਆ।
ਮੌਸਮ ਬੜਾ ਵਧੀਆ ਨਾ ਅੱਜ, ਮੌਸਮ ਬਹੁਤ ਵਧੀਆ।
ਮੌਸਮ ਬਹੁਤ ਸੁਹਾਣਾ ਸੁਹਾਣਾ ਜਿਹਾ ਹੋਇਆ ਹੈ।
ਅੱਛਾ।
ਬਾਸ਼ੀ ਬਾਸ਼ੀ ਕਰਾਂਗੇ ਅੱਜ।
ਜੰਡਿਆਲੇ ਦਾ ਮਾਹੌਲ ਵਿਖਾਉਂਦੇ ਜਾ ਕੇ।
ਉਹ ਮਿੱਤਰੋ, ਪਹੁੰਚ ਗਏ ਆ ਹਵੇਲੀ ਦੇ ਕੋਲ।
ਹਾਂਜੀ, ਤੇ ਮਿੱਤਰੋ ਹੁਣ ਅਸੀਂ ਆ ਗਏ ਆ ਹਵੇਲੀ ਵਿੱਚ, ਤੇ ਆਜੋ ਤੁਹਾਨੂੰ ਗਾੜੀ ਦਾ ਦਿਖਾਉਂਦੇ ਆ, ਤੇ ਸਾਡੀ ਬਾਕੀ ਬੰਦੇ ਉਹ ਪਿੱਛੇ ਆ। ਲਓ ਵੀ ਮਿੱਤਰੋ, ਹੁਣ ਆਪਣੀ ਐਂਟਰੀ ਹੋ ਚੁੱਕੀ ਆ ਤੇ ਵੇਖਦੇ ਆ ਗਾੜੀ, ਹੁਣ ਤੁਹਾਨੂੰ ਵੀ ਦਿਖਾਉਂਦੇ ਆ।
ਦੇਖਦੇ ਆ ਗਾੜੀ।
ਜੁੜੇ ਰਹੋ ਨਾਲ ਵਲੋਗ 'ਚ।
ਚੈੱਕ ਕਰੋ ਮਾਹੌਲ ਚਾ।
ਮਾਹੌਲ ਚੈੱਕ ਕਰੋ,
ਅੱਜ ਭੀੜ ਬਹੁਤ ਜ਼ਿਆਦੀ।
ਬਹੁਤ ਜ਼ਿਆਦਾ ਭੀੜ ਹੋਈ ਆ।
ਚੈੱਕ ਕਰੋ ਪੁਰਾਣਾ ਇਤਿਹਾਸ। ਹੋਰ ਵੀ ਆ ਵਿੱਚ।
ਚੱਲ ਬੋਲ।
ਪਹਿਲਾਂ ਘੁੰਮ ਫਿਰ ਲਈਏ ਤੇ ਫਿਰ ਆਣਾ ਕੁਝ ਖਾਣੇ ਪੀਣੇ ਆ।
ਤੇ ਉਹ ਉਧਰ ਚੱਲੀਏ ਨਾ।
ਚੱਲ ਫਿਰ ਜਾਂਦੇ ਇੱਧਰ, ਇੱਧਰ ਆਂਦੇ, ਉੱਧਰ ਜਾਂਦੇ ਵੇਹਨੇ ਆ ਪਹਿਲਾਂ, ਨਾਲੇ ਦਿਖਾਉਨੇ ਸਾਰਿਆਂ ਨੂੰ।
ਹਾਂ, ਆਇਓ, ਨਾਲੇ ਤੁਹਾਨੂੰ ਵੀ ਦਿਖਾਈਏ, ਆਇਓ, ਜੁੜੇ ਰਹੋ ਨਾਲ, ਬਸ ਸਕਿਪ ਨਾ।
ਲੈ ਵੀ ਮਿੱਤਰੋ, ਜਦੋਂ ਆਪਣਾ ਓਲਡ ਸਮਾਂ ਹੁੰਦਾ ਸੀ, ਪਹਿਲੇ ਲੋਕ ਆਪਣੇ ਐਦਾਂ ਦੇ ਭਾਂਡੇ ਯੂਜ਼ ਕਰਦੇ ਹੁੰਦੇ ਸੀ।
ਆਹ ਕੈਂਠਾ ਨਾ
ਆਹ ਕੈਂਠਾ ਦੇਖ ਲਓ, ਠੀਕ ਆ। ਆਹ ਬਲਬ ਜਿਹੜਾ ਪਹਿਲਾਂ ਲਾਈਟ ਵਾਲਾ, ਆਹ ਸੁਰਮੇ ਦਾ ਨਹੀਂ।
ਵਧੀਆ ਨਾ।
ਹਾਂ, ਬਹੁਤ ਵਧੀਆ ਵਾ।
ਬਹੁਤ ਵਧੀਆ, ਓਕੇ ਰਿਪੋਰਟ। ਮੈਂ ਨਾ ਪੂਰਾ, ਮੈਂ ਨਾ ਓਕੇ ਰਿਪੋਰਟ ਤੇ।
ਚਰਖੇ ਦੀ ਦੁਕਾਨ।
ਪਹਿਲੇ ਟੀਵੀ ਹੁੰਦੇ।
ਨਿੱਕਾ ਨਿੱਕਾ ਦਾ ਚਰਖਾ ਗਲੀ ਦੇ ਵਿੱਚ ਡਾਲਿਆ,
ਓਏ
ਓਏ ਹੋਏ,
ਨਿੱਕਾ ਦਾ ਚਰਖਾ ਗਲੀ ਦੇ ਵਿੱਚ ਡਾਲਿਆ।
ਚਲੋ ਓਏ ਦੱਸ ਰਵਿੰਦਰ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਵੀ ਵਧੀਆ ਇੱਥੇ ਸਾਰਾ ਮਾਹੌਲ ਸਾਰਾ ਘੈਂਟ ਹੈ, ਠੀਕ ਹੈ, ਪਰ ਇੱਕੋ ਚੀਜ਼ ਸਾਨੂੰ ਕਮੀ ਲੱਗਦੀ ਹੈ ਇੱਥੇ, ਇਹ ਕਿ ਦੀਪ ਸਿੱਧੂ ਬਾਈ ਦੀ ਫੋਟੋ ਔਰ ਸਿੱਧੂ ਮੂਸੇਵਾਲੇ ਦੀ ਫੋਟੋ
ਤੇ ਸਿੱਧੂ ਮੂਸੇ ਵਾਲੇ ਬਾਈ ਦੀ ਫੋਟੋ ਲੱਗਣੀ
ਫੋਟੋ
ਲੱਗਣੀ ਚਾਹੀਦੀ ਆ।
ਚਾਹੀਦੀ।
ਤੇ ਮੈਂ ਰਿਕੁਐਸਟ ਕਰਦਾ ਜਿਹੜੇ ਵੀ
ਲੱਗਣੀ ਚਾਹੀਦੀ ਹੈ।
ਆ ਗਈ ਤੂੰ ਜੀ ਮੈਂ ਤੰਨਾ ਜੋ
ਸਾਡੇ ਇੱਧਰਲੇ ਇਲਾਕੇ ਦੇ ਬੰਦੇ ਹੈਗੇ ਆ, ਉਹਨਾਂ ਨੂੰ ਇੱਕੋ ਬੇਨਤੀ ਆ ਵੀ ਸਿੱਧੂ ਮੂਸੇਵਾਲੇ ਦੀ ਔਰ ਦੀਪ ਸਿੱਧੂ ਬਾਈ ਦੀ ਫੋਟੋ ਲੱਗਣੀ ਚਾਹੀਦੀ ਜ਼ਰੂਰ।
ਤੇ ਆ ਕੀ ਪੱਠੇ ਵੱਢ ਜੇ?
ਚਲ ਆਹ ਤਾਂ ਵਿਖਾ ਦੇ ਨਾ।
ਸਾਰਾ ਟੱਬਰ ਹੀ ਬਹਿ ਗਿਆ।
ਚੱਲ ਕੋਈ ਨਹੀਂ,
ਚੱਲ ਠੀਕ ਹੈ, ਠੀਕ ਹੈ, ਆ ਜਾਓ ਆ ਜਾਓ।
ਅਗਲੇ ਸਾਲ ਮੈਂ ਲੈ ਹੀ ਜਾਣਾ ਇਹਨੂੰ।
ਨਹੀਂ ਨਹੀਂ, ਬਸ ਇੱਧਰ
ਤੇਰੀ ਭੈਣ ਵਿਆਹ ਦੀ
ਯਾਰ ਰਿਸ਼ਤਾ ਨਹੀਂ ਹੋਣਾ ਅੱਗੇ ਹੀ।
ਇੱਧਰ ਆਓ ਯਾਰ, ਇੱਧਰ ਆਓ ਗਾੜੀ।
ਵੇਖੀ
ਓਏ ਆ, ਓਏ ਸਰੀਰ ਬਣਾ ਲਿਆ ਈ ਓ, ਬਣਾ ਲਿਆ ਸਰੀਰ।
ਬਣਾ ਲਿਆ ਸੀ ਡੋਲਾ ਚੈੱਕ ਕਰੋ।
ਆ ਵੇਖੀ।
ਦੰਦ ਵੀ ਕਿੱਦਾਂ ਕਰਨ ਦੇ?
ਵਧੀਆ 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 ਵਧੀਆ, ਘੈਂਟ ਆ ਵਧੀਆ। ਠੀਕ ਆ।
ਨਹੀਂ ਠੀਕ ਹੈ ਜੀ।
ਜ਼ਮਾਨਤ ਓਏ ਕਰੋਨੀ ਤੇਰੀ ਜ਼ਮਾਨਤ।
ਹਵਾਲਾਤ
ਬਾਲ ਪੜੇ ਤੇ ਕਿ ਲਿਆਣ ਮਿਲੋ ਸੱਜਣੋ।
ਮਿਲਦੀ ਹਾਂ ਜਾਣਾ ਕਰ ਨੂੰ ਮੇਰਾ ਵਾ ਉਦੋਂ ਤੈਨੂੰ ਕਿਹਾ ਸੀ।
ਉਦੋਂ ਕਹਿੰਦਾ ਚੋਰੀ ਕਰਨੀ,
ਉਧਰ ਕਹਿੰਦਾ ਮੈਂ ਚੁੜੀ ਕਰਨੀ।
ਹੁਣ ਬੈਠਾ ਨਾ ਮਾਰਨਾ।
ਹੋਰ ਗੱਲ ਹੁਣ ਬੈਠਾ ਵੀ ਤਾਂ ਦੱਬ ਗਿਆ, ਕੁੜੀ ਦੱਬ ਗਿਆ।
ਕੱਢ ਪਾਣੀ ਰਵਿੰਦਰਾ। ਬਾਲਟੀ ਤੇ ਟੁੱਟੀ ਤੇ ਆਪਣਾ ਮੂੰਹ ਜਾਣੀ ਚਾਲੂ।
ਪਾਣੀ
ਬਾਲਟੀ ਤੇ ਟੁੱਟੀ ਆ। ਤਾਂ ਇੱਥੇ ਲੋ।
ਚਲੋ ਓਏ ਓਏ ਇਹਨੂੰ ਚਲਾਉਣ ਦੇ ਉਦਾਂ ਨਾਲ ਤੇ ਤੂੰ ਤਾਂ ਲੈ ਲੈਂਦੇ।
ਚਲੋ ਸ਼ਾਲੂ ਚਲਾ ਫਿਰ ਅੱਜ ਤੂੰ, ਅੱਜ ਡਰਾਈਵਰ ਹੀ ਆ ਸ਼ਾਲੂ।
ਤੂੰ ਕਰ, ਤੂੰ ਕਰ।
ਚੱਲ ਸ਼ਾਲੂ, ਅੱਜ ਸ਼ਾਲੂ ਆ ਡਰਾਈਵਰ ਆਪਣਾ। ਚੱਲ ਸ਼ਾਲੂ ਕਰ ਡਰਾਈਵਰੀ,
ਉਤਰ ਉਤਰ ਓਏ ਯਾਰ ਲੈ
ਚਲਾਉਣ ਦੇ ਇਹਨੂੰ।
ਕਰ ਡਰਾਈਵਰੀ।
ਬੜਾ ਨਾ ਜਾਜਣਾ ਜੂਸ ਤੇ ਚੜ ਗਿਆ,
ਚੱਲ ਬਹਿ ਜਾ, ਬਹਿ ਜਾ, ਬਹਿ ਲੈਂਦੇ ਸ਼ਾਲੂ ਨੂੰ। ਚੱਲ ਸ਼ਾਲੂ,
ਚੜ ਗਿਆ ਨਾ ਜਾਣਾ ਜੂਸ ਜਾ ਤੂੰ ਫਿਰ ਆਇਆ ਕਰ। ਉਹਦਾ ਮੂੰਹ ਚੁੱਕਿਆ ਜਾਂਦੇ ਜੇ। ਬਹਿ ਓਏ,
ਚੱਲ
ਬਹਿੰਦਾ ਨਹੀਂ ਓਏ।
ਚਲਾ।
ਮੈਂ ਤਾਂ ਕਰਨਾ ਹੀ ਨਹੀਂ, ਮੈਂ ਨਹੀਂ ਕਰਨਾ।
ਚੱਲ ਬਹਿ ਲੈਂਦੇ, ਬਹਿ ਉਰੇ। ਓ
ਬਹਿ ਜਾ।
ਓਏ
ਮਿੱਤਰਾਂ ਦਾ ਚਿੱਤ।
ਨਹੀਂ ਬਹਿ ਦੇ, ਪੈਸੇ ਹੈਗੇ ਹੀ ਉਹ ਉਦਾਂ ਹੀ ਮੂੰਹ ਚੁੱਕੇ ਜਾਂਦੇ ਜੇ।
ਤੇਰੇ ਕੋ ਕਿੰਨੇ ਆ?
ਚੱਲੀਏ, ਚਲੋ ਵੀ।
ਤੇਰੇ ਕੋ ਕਿੰਨੇ ਆ? ਓਏ ਇਧਰ
ਤੁਸੀਂ ਸੁੱਟ ਦੇਣਾ ਕਰੇ ਉਹਨੂੰ।
ਚਲੋ ਫਿਰ ਚੱਲੀਏ ਟਰੈਕਟਰ ਤੇ।
ਚਲੋ ਵੀ ਮਿੱਤਰੋ, ਟਰੈਕਟਰ
ਚਾਬੀ ਕੋਲ ਹੀ ਆ।
ਚਾਬੀ ਉਹ ਸ਼ਾਲੂ ਨੂੰ ਫੜਾਈ ਮੈਂ।
ਚਾਬੀ ਘਰ ਰਹਿ ਗਈ ਯਾਰ।
ਚੱਲ
ਚਾਬੀ ਘਰ ਹੈਗੀ ਆ, ਉਹਦਾ ਲੈ।
ਆਲਾ ਚਾਬੀ।
ਚਾਬੀ ਘਰ ਚੰਗਾ 4x4 ਵਾ, ਸੁੱਕੀ ਬਲਾਈ ਵਾਰ ਨਿਕਲਣਾ ਨਹੀਂ।
ਤੇ ਆਵੇ।
ਮਿੱਤਰੋ, ਟਿਕਟਾਂ ਆਪਾਂ ਲੈ ਲਈਆਂ ਵਾ, ਆਪਾਂ
ਅਭੀ ਮਜ਼ਾ ਆਏਗਾ ਨਾ ਭਿੜੋ।
ਜਾਂਦੇ ਆ, ਪਰ ਗੱਡੀਆਂ ਥੋੜੀਆਂ ਨਾ, ਗੱਡੀਆਂ ਥੋੜੀਆਂ।
ਚਲਾਉਣਾ ਮੈਂ ਮਿੰਟ ਲਾ ਕੇ ਮਾਰ ਲਈ ਵਿੱਚ ਵਿੱਚ ਕਰਕੇ।
ਮੈਂ ਕਿਹਾ ਦੋ ਦੋ ਜਾਣੇ ਹੋਣਾ ਪੈਣਾ ਵਾ।
ਗੱਡੀਆਂ ਕਹਿੰਦੇ ਤਿੰਨ ਚੱਲਣੀਆਂ, ਹੁਣ ਕੇ ਆਪਾਂ
ਦੋ ਦਿਨ ਹੋਣਾ।
ਉਦਾਂ ਨਹੀਂ, ਇਕੱਲੇ ਇਕੱਲੇ ਜਾਣੇ ਹੋਣਾ ਪੈਣਾ।
ਦੋ ਦੋ ਜਾਣੇ ਹੋ ਜਾਂਦੇ।
ਹਾਂ, ਉਹਦਾ ਬੜਾ ਮਜ਼ਾ ਆਉਣਾ ਸੀ ਯਾਰ।
ਕੋਈ ਨੀ, ਕੋਈ ਨੀ, ਦੋ ਦੋ ਜਾਣੇ ਹੋਣਾ। ਜਾਂਦੇ ਆ, ਟਿਕਟਾਂ ਲੈ ਲਈਆਂ। ਓਏ ਓਏ ਓਏ, ਅੱਜ ਵੀ ਟਰੈਲ ਅੱਜ ਵੇਖਣਾ ਮੈਂ। ਓਏ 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 ਓਏ, ਆ ਕਿੱਧਰ ਘੁਮਾਈ ਜਾਂਦਾ ਕੱਲਾ ਹੀ?
ਸਾਲਾ ਆ ਘੁੰਮਦਾ ਬੜਾ ਮਜ਼ਾ ਆਉਂਦਾ ਈ।
ਐਡ ਕਰ, ਐਡ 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 ਕਰ, ਐਡ ਕਰ, ਐਡ।
ਉਹ ਗਾਂਹ ਕਰ।
ਓਏ, ਇਧਰ ਪਿੱਛੇ ਕਰੋ, ਪਿੱਛੇ ਕਰੋ ਯਾਰ, ਪਿੱਛੇ ਕਰੋ।
ਸਾਲਾ ਬਾਦੀ ਬੜੀ ਜ਼ੋਰ ਦੀ।
ਓਏ, ਚੱਲ ਝਾਕ ਲਿਆ, ਝਾਕ ਲਿਆ।
ਗਾਂਹ ਕਰ।
ਆ ਯਾਰ, ਓਏ, ਉਹ ਬੈ ਕਰੋ, ਬੈ।
ਸਾਲਾ ਵੇਖ, ਉਹ ਕੱਢੋ।
ਭਜਾ ਮੈਨੂੰ। ਚੱਲ ਚੱਲ, ਚਲਾ, ਮਾਰ ਮਾਰ ਮਾਰ। ਉਹ ਕਿਹੜੀ
ਉਹ ਬੜਾ ਕਰ।
ਚੱਲ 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 ਚੱਲ, ਇਧਰ ਘੁਮਾ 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 ਮਾਰ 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 ਮਾਰ। ਚਾਲੂ ਚਾਲੂ ਦੀ ਟਰੈਲ ਦੀ ਟਰੈਲ ਓਕੇ ਆ, ਓਕੇ ਆ, ਓਕੇ।
ਡਰਾਈਵਰ ਡਰਾਈਵਰ।
ਜਾ ਜੀ, ਆ ਜੀ, ਜਾ ਜੀ, ਜਾ ਜੀ, ਆ ਜੀ। ਓਏ, ਕਿੱਧਰ? ਇੱਧਰ, ਇੱਧਰ ਕੋਲ। ਚੱਲ ਚੱਲ ਚੱਲ, ਜਾ ਦੇ, ਜਾ ਦੇ, ਜਾ ਦੇ, ਜਾ ਦੇ। ਚੱਲ ਚੱਲ ਚੱਲ, ਐਨ ਫੜ, ਐਨ ਫੜ, ਐਨ ਫੜ, ਐਨ ਐਨ। ਜਾਂਦੇ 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 ਜਾਂਦੇ।
ਸਾਲਾ ਛੋਟੇ ਕਿੱਥੇ ਗਿਆ?
ਚੱਲ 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 ਚੱਲ, ਉਧਰੋਂ ਲੈ, ਉਧਰ ਲੈ, ਉਧਰ ਲੈ, ਉਧਰ ਜਾਂਦੇ, ਉਧਰ ਜਾਂਦੇ, ਜਾਂਦੇ, ਉਧਰ ਉਧਰ ਜਾਂਦੇ। ਓਏ ਓਏ, ਚੱਲ ਇੱਧਰ ਇੱਧਰ ਘੁਮਾ, ਇੱਧਰ ਘੁਮਾ, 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 ਮਾਰ ਇਹਨਾਂ ਵਿੱਚ, ਮਾਰ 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 ਮਾਰ।
ਓਏ ਓਏ ਓਏ,
ਓਏ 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 ਓਏ, ਚਲੋ ਮਾਰ ਮਾਰ।
ਓਏ, ਰੁਕ ਜਾ, ਰੁਕ ਜਾ,
ਓਏ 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 ਓਏ, ਵਿੱਚ ਕਿੱਧਰ ਡਾਈ ਜਾਂਦੇ ਜੇ?
ਬੜਾ ਹਰ ਲਾ।
ਚੱਲ ਚੱਲ ਚੱਲ। ਮਜ਼ਾ ਬੜਾ ਆਇਆ ਨਾ ਉੱਥੇ? ਆਇਆ ਮਜ਼ਾ ਤੇ ਨਹੀਂ?
Okay report.
ਉਹ ਮਜ਼ਾ ਆਇਆ ਨਾ
ਪੂਰਾ ਅੰਦਰ ਬਹੁਤ ਮਜ਼ਾ ਆਇਆ।
ਅਸੀਂ ਕਰਦੇ ਆ, ਬਾਬਾ ਨਾਨਕ ਦੇਈ ਜਾਂਦਾ ਤੇ ਯਾਰ ਨਜ਼ਾਰੇ ਲਈ ਜਾਂਦਾ।
ਕਰਦੇ ਆ ਯੈਸ।
ਲਈ।
ਲੈ ਮਿੱਤਰਾ, ਐ ਹਵੇਲੀ ਚੋਂ ਕਰ ਲਿਆ ਇੰਜੋਇਮੈਂਟ, ਹੁਣ ਗਾਂਹ ਜਾ ਕੇ ਵੇਹਨੇ ਬਲੌਗ ਸਾਡਾ ਕੈਂ ਨੂੰ ਜਾਂਦਾ ਵਾ। ਬੰਦੇ ਆਪਾਂ ਰਾਹ 'ਚ ਆ ਗਏ ਆ, ਹੁਣ ਵੇਖੋ ਕਿੱਥੇ ਜਾ ਕੇ ਮੁੰਡੇ ਮੁੱਕਦਾ ਬਲੌਗ। ਸਾਡੇ ਬਲੌਗ ਦੇ ਨਾਲ ਜੁੜੇ ਰਹੋ, ਤੁਹਾਡਾ ਧੰਨਵਾਦ।
ਚੱਲਣ ਡਈ ਜੀ ਮਿੱਤਰੋ ਕਿਟੀ ਪਾਰਟੀ। ਇਹ ਮੁੰਡੇ ਬਾਜੀ ਦਾ ਕਰ ਲਿਆ ਬਾਜੀ।
ਨਹੀਂ, ਮੈਂ ਬਸ ਹੁੰਦੇ। ਲੈ ਵੀ ਚੁੱਪ ਯਾਰ, ਉਹਨੇ ਪੇਟ ਪੂਜਾ ਕਰਕੇ ਤੇ ਪਹੁੰਚ ਗਏ ਘਰੇ।
ਤੇ ਮਿੱਤਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ।
ਨਾ ਭੁੱਲਿਓ।
Okay, bye.